ਸਰ, ਤੁਹਾਡਾ ਨਾਮ ਕੀ ਹੈ ਜੀ? ਦਰਖਾਸਤ ਕੀ ਲੈ ਕੇ ਪਹੁੰਚੇ ਹੋ, ਜਾਣਕਾਰੀ ਕੀ ਹੈ?
ਮੇਰਾ ਨਾਮ ਜੀ ਵਰੁਣ ਸਰੀਨ ਹੈ, ਮੈਂ ਅੰਮ੍ਰਿਤਸਰ ਤੋਂ ਆ। ਅੱਜ ਅਸੀਂ ਡੀਸੀ ਮੈਡਮ ਕੋ ਆਏ ਆ ਦਰਖਾਸਤ ਲੈ ਕੇ, ਜਿਹੜਾ ਮੇਨ ਮੁੱਦਾ ਵਾ ਕਿ ਸੁਪਰੀਮ ਕੋਰਟ ਨੇ ਦੋ ਹਜ਼ਾਰ ਵੀਹ ਚ ਇੱਕ ਆਰਡਰ ਕੱਢੇ ਸੀਗੇ ਕਿ ਬੀ ਐਸ ਫੋਰ ਜਿਹੜੀਆਂ ਗੱਡੀਆਂ ਵਾ, ਉਹ ਹੁਣ ਰਜਿਸਟਰ ਨਹੀਂ ਹੋਣਗੀਆਂ, ਉਹਨਾਂ ਨੂੰ ਰਜਿਸਟਰ ਉਹਨਾਂ ਦੀਆਂ ਆਰਸੀਆਂ ਨਹੀਂ ਬਣਨਗੀਆਂ। ਬਟ ਜਿਹੜੀ ਅੰਮ੍ਰਿਤਸਰ ਦੀ ਤਹਿਸੀਲ ਹੈ ਲੋਪੋਕੇ, ਉੱਥੇ ਪੀ ਬੀ ਤਿਰਾਨਵੇਂ ਨੰਬਰ ਚੱਲਦਾ, ਉਸ ਤਹਿਸੀਲ 'ਚ ਅੱਜ ਵੀ ਬੀ ਐਸ ਫੋਰ ਗੱਡੀਆਂ ਨੂੰ ਰਜਿਸਟਰ ਕੀਤਾ ਜਾ ਰਿਹਾ ਵਾ। ਉਹਦੀ ਅਸੀਂ ਦਰਖਾਸਤ ਲੈ ਕੇ ਆਏ ਹਾਂ। ਅਸੀਂ ਆਪਣੇ ਵੱਲੋਂ ਇੱਕ ਇਨਵੈਸਟੀਗੇਸ਼ਨ ਕੀਤੀ ਸੀ ਥੋੜੀ ਜੀ, ਉੱਥੇ ਸਾਨੂੰ ਇਹ ਪਤਾ ਲੱਗਾ ਕਿ ਇਹ ਅੰਮ੍ਰਿਤਸਰ ਦੀ ਤਹਿਸੀਲ 'ਚ ਸਿਰਫ ਬੀ ਐਸ ਫੋਰ ਗੱਡੀਆਂ ਨੂੰ ਰਜਿਸਟਰ ਨਹੀਂ ਕੀਤਾ ਜਾ ਰਿਹਾ, ਚਾਹੇ ਉਹ ਚੋਰੀ ਦੀਆਂ ਗੱਡੀਆਂ ਵਾ, ਉਹਨਾਂ ਨੂੰ ਵੀ ਰਜਿਸਟਰ ਕੀਤਾ ਜਾ ਰਿਹਾ ਵਾ ਮੋਟੇ ਪੈਸੇ ਲੈ ਕੇ, ਚਾਹੇ ਉਹ ਲੋਨ ਡਿਫਾਲਟਰ ਗੱਡੀਆਂ ਨੇ, ਉਹਨਾਂ ਨੂੰ ਵੀ ਰਜਿਸਟਰ ਕਰਕੇ ਉਹਨਾਂ ਦੀਆਂ ਕੈਸ਼ ਦੀਆਂ ਆਰਸੀਆਂ ਬਣਾਈ ਜਾ ਰਹੀਆਂ ਵਾ। ਮੈਂ ਤੁਹਾਨੂੰ ਇੱਥੇ ਦੱਸਣਾ ਚਾਹਾਂਗਾ, ਜਿਹੜੀਆਂ ਚੋਰੀ ਦੀਆਂ ਗੱਡੀਆਂ ਲਿਆਂਦੇ ਨੇ, ਇਹ ਫੇਕ ਡਾਕੂਮੈਂਟਸ ਲਗਾ ਕੇ ਉਹਨਾਂ ਦੀਆਂ ਓਰੀਜਨਲ ਆਰਸੀਆਂ ਬਣਾ ਰਹੇ ਨੇ ਤਾਂ ਕਿ ਉਹ ਕਿਤੇ ਫੜੀਆਂ ਨਾ ਜਾਣ। ਇਹੋ ਜਿਹੀਆਂ ਹੀ ਗੱਡੀਆਂ ਇਨ ਕੇਸ ਕ੍ਰਾਈਮ 'ਚ ਵੀ ਅਗਰ ਯੂਜ਼ ਹੁੰਦੀਆਂ ਵਾ ਤੇ ਪੁਲਿਸ ਕੋ ਕੋਈ ਐਵੀਡੈਂਸ ਨਹੀਂ ਮਿਲਦਾ ਕਿ ਇਹ ਗੱਡੀ ਕਿਹਦੇ ਨਾਂ ਤੇ, ਕਿਉਂਕਿ ਡਾਕੂਮੈਂਟਸ ਬਿਲਕੁਲ ਫੇਕ ਲੱਗੇ ਹੁੰਦੇ ਨੇ। ਸਾਡੇ ਕੋਲ ਪ੍ਰੋਪਰ ਐਵੀਡੈਂਸ ਸੀਗਾ ਕਿ ਕਿਹੜੀਆਂ ਚੋਰੀ ਦੀ ਗੱਡੀਆਂ ਨੂੰ ਆਰਸੀਆਂ ਬਣੀਆਂ, ਕਿਹੜੀਆਂ ਲੋਨ ਡਿਫਾਲਟਰ ਗੱਡੀਆਂ ਦੀਆਂ ਆਰਸੀਆਂ ਬਣੀਆਂ। ਅੱਜ ਆਪਾਂ ਡੀਸੀ ਮੈਡਮ ਨੂੰ ਉਹ ਦੇ ਦਿੱਤੀਆਂ ਵਾ, ਸਾਰਾ ਵਿਦ ਪ੍ਰੂਫ ਦੇ ਦਿੱਤਾ ਵਾ। ਇਹ ਦੂਜੇ ਸ਼ਹਿਰਾਂ ਤੋਂ ਜਲੰਧਰ, ਲੁਧਿਆਣਾ, ਮੋਗੇ, ਬਠਿੰਡਾ, ਫਿਰੋਜ਼ਪੁਰ ਦੀਆਂ ਗੱਡੀਆਂ ਇੱਥੇ ਮੰਗਾ ਕੇ ਤਹਿਸੀਲੋਂ ਪੀਬੀ ਤਿਰਾਨਵੇਂ ਚ ਨੰਬਰ ਲਵਾ ਰਹੇ ਨੇ, ਚਾਹੇ ਉਹ ਬੀ ਐਸ ਫੋਰ ਆ, ਚਾਹੇ ਉਹ ਚੋਰੀ ਦੀਆਂ, ਚਾਹੇ ਉਹ ਲੋਨ ਡਿਫਾਲਟਰ ਆ, ਜਦ ਕਿ ਉਹਨਾਂ ਦੇ ਆਪਣੇ ਡਿਪਾਰਟ ਆਪਣੇ ਸ਼ਹਿਰਾਂ 'ਚ ਆਰਟੀਏ ਡਿਪਾਰਟਮੈਂਟ ਹੈਗਾ ਵਾ ਉਹ, ਲੇਕਿਨ ਇਹ ਉੱਥੋਂ ਨਾ ਲਵਾ ਕੇ ਇੱਥੋਂ ਲਵਾ ਰਹੇ ਨੇ, ਕਿਉਂਕਿ ਇੱਥੇ ਮੋਟੇ ਪੈਸੇ ਲੈ ਕੇ ਗਲਤ ਗੱਡੀਆਂ ਨੂੰ ਵੀ ਸਹੀ ਤਰੀਕੇ ਪੇਸ਼ ਕੀਤਾ ਜਾ ਰਿਹਾ, ਉਹਨਾਂ ਦੇ ਡਾਕੂਮੈਂਟਸ ਤਿਆਰ ਕੀਤੇ ਜਾਂਦੇ ਨੇ ਤੇ ਇੱਥੋਂ ਦੀਆਂ ਜਿਹੜੀਆਂ ਗੱਡੀਆਂ ਬਗਾਨੇ ਸ਼ਹਿਰਾਂ 'ਚ ਜਾਂਦੀਆਂ। ਜੇ ਇਹਦੀ ਸਹੀ ਤਰੀਕੇ ਇਮਾਨਦਾਰੀ ਨਾਲ ਜਾਂਚ ਕਰਾਈ ਜਾਵੇ, ਮੈਂ ਵਿਸ਼ਵਾਸ ਨਾਲ ਕਹਿੰਦਾ ਵਾ ਕਿ ਪੂਰੇ ਪੰਜਾਬ 'ਚੋਂ ਕਰੋੜਾਂ ਦਾ ਘਪਲਾ ਪਤਾ ਲੱਗੂਗਾ, ਕਰੋੜਾਂ ਦਾ ਟੈਕਸ ਸਰਕਾਰ ਦਾ ਚੋਰੀ ਹੋਇਆ ਉਹ ਪਤਾ ਲੱਗੂਗਾ ਤੇ ਕਰੋੜਾਂ ਦੀਆਂ ਨਜਾਇਜ਼ ਗੱਡੀਆਂ ਜਿਹੜੀਆਂ ਸੜਕਾਂ ਤੇ ਚੱਲ ਰਹੀਆਂ ਉਹ ਸਾਹਮਣੇ ਆਉਣਗੀਆਂ ਜੀ। ਧੰਨਵਾਦ ਜੀ।
ਮੈਮ, ਜੋ ਹੁਣੇ ਤੁਹਾਡੇ ਕੋਲ ਦਰਖਾਸਤ ਪਹੁੰਚੀ, ਉਸ ਨੂੰ ਲੈ ਕੇ ਕੀ ਕਾਰਵਾਈ ਕੀਤੀ ਜਾਏਗੀ ਔਰ ਮਾਰਕ ਕਰ ਦਿੱਤੀ ਗਈ ਹੈ ਜੀ?
ਹਾਂਜੀ, ਇਹਦੇ ਵਿੱਚ ਇਨਸਪੈਕਸ਼ਨ ਕਰਾਈ ਜਾਏਗੀ ਜੀ। ਮੈਂ ਆਰਟੀਏ ਸਾਹਿਬ ਤੇ ਮੈਡਮ ਦੀ ਡਿਊਟੀ ਲਗਾਈ ਹੈ, ਐਸਡੀਐਮ ਮੈਡਮ ਦੀ, ਤਾਂ we'll get it checked. Thank you very much.